ਕਿਸਾਨ ਭਰਾਵੋ, ਖੇਤੀ ਮਿਹਨਤ ਤੇ ਸਬਰ ਨਾਲ ਚੱਲਦੀ ਏ ਤੇ ਰਿਸਕੀ ਏ ਤੇ ਇਹਦੇ 'ਚ ਰਿਸਕ ਲੈਣਾ ਵੀ ਚਾਹੀਦਾ। ਆਪਾਂ 2017 ਤੋਂ ਲੈ ਕੇ ਲਗਾਤਾਰ ਨਾ ਤਾਂ ਝੋਨੇ ਦੀ ਪਰਾਲੀ ਨੂੰ ਕਦੀ ਅੱਗ ਲਾਈ ਏ, ਬਾਸਮਤੀ ਦੀ ਪਰਾਲੀ ਨੂੰ, ਤੇ ਨਾ ਲਾਈ ਕਣਕ ਦੇ ਨਾੜ ਨੂੰ। ਉਸੇ ਮਿਸ਼ਨ ਦੇ ਤਹਿਤ ਅੱਜ ਆਪਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਵੀਡੀਓ, ਕਿਸ ਤਰ੍ਹਾਂ ਆਪਾਂ ਬਗੈਰ ਅੱਗ ਲਾਏ ਤੋਂ ਹੀ ਖੇਤ ਦੇ ਵਿੱਚ ਮਿਲਾ ਰਹੇ ਹਾਂ। ਇਹ ਜਿਹੜੇ ਵਾਹਣ ਦੇ ਵਿੱਚ ਕਣਕ ਮਲਚਰ ਮਾਰ ਕੇ ਤੇ ਉਸ ਤੋਂ ਬਾਅਦ ਹੈਪੀ ਸੀਡਰ ਨਾਲ ਬੀਜੀ ਗਈ ਸੀ। ਆਹ ਦੇਖੋ, ਹੈਪੀ ਸੀਡਰ ਨਾਲ ਬੀਜੀ ਹੋਈ ਦੀ ਉਵੇਂ ਪਰਾਲੀ ਪਈ ਹੈ, ਮਲਚ ਕੀਤੀ ਹੋਈ, ਤੇ ਸਾਰੀ ਪਰਾਲੀ ਵਿੱਚ ਸੀ। ਇੱਥੇ ਬਾਸਮਤੀ 17-18 ਸੀ ਮੇਰੇ ਕੋਲ। ਤੇ ਹੁਣ ਆਪਾਂ ਉੱਪਰੋਂ ਦੋਹਰ ਤਵੀਆਂ ਦੀ ਲਾਵਾਂਗੇ ਤੇ ਉਸ ਤੋਂ ਬਾਅਦ ਇੱਕ ਸੁਹਾਗਾ ਮਾਰਾਂਗੇ। ਇਹ ਤਵੀਆਂ ਵੀ ਥੋੜ੍ਹੀਆਂ ਜਿਹੀਆਂ ਆਪਾਂ ਲੇਟ ਲਾਈਆਂ ਤਾਂ ਕਿ ਜਿਹੜਾ ਨਾੜ ਇਹ ਧੁੱਪ ਨਾਲ ਬਹੁਤ ਛੇਤੀ ਸੁੱਕਦਾ, ਗਲਦਾ, ਸੜਦਾ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਸੁਹਾਗਾ ਮਾਰ ਕੇ ਤੇ ਇਵੇਂ ਪਈ ਰਹਿਣ ਦਿਆਂਗੇ 5-7 ਦਿਨ। ਜਿੱਥੇ ਜ਼ਿਆਦਾ ਢੇਰ ਹੁੰਦੇ ਨਾ, ਦੇਖੋ, ਉੱਥੇ ਤਵੀਆਂ ਨਹੀਂ ਲੱਗਦੀਆਂ। ਅੱਗੇ ਅੱਗੇ ਅਸੀਂ ਖਿਲਾਰ ਤਾਂ ਰਹੇ, ਦੋ ਜਣੇ ਲੱਗੇ ਹੋਏ ਆ। ਜਿੱਥੇ ਜ਼ਿਆਦਾ ਕੋਈ ਨਾੜ ਪਿਆ ਕਣਕ ਦਾ, ਤੂੜੀ ਬਣਾਉਣ ਵਾਲੀ ਮਸ਼ੀਨ ਤੋਂ ਜਾਂ ਥੱਲੇ ਰਹਿ ਗਿਆ ਜਾਂ ਕੋਈ ਜਿੱਥੇ ਮਸ਼ੀਨ ਨੇ ਦਾਣੇ ਪਾਏ ਉੱਥੇ। ਤੇ ਆਹ ਪਰਾਲੀ ਵੀ ਤਵੀਆਂ ਨਾਲ ਉੱਪਰ ਜਿਹਨੂੰ ਆਈ ਆ, ਆ ਰਹੀ ਹੈ ਤੇ ਪਰ ਇਹ ਮਲਚ ਕੀਤੀ ਹੋਈ ਹੈ। ਨਾੜ ਹੀ ਪਰੇਸ਼ਾਨੀ ਕਰਦਾ, ਨਾੜ ਤੋਂ ਹੀ ਲੱਗਦੀਆਂ। ਤੇ ਆਪਾਂ ਗੱਲ ਕਰ ਰਹੇ ਸੀ, ਉਸ ਤੋਂ ਬਾਅਦ ਆਪਾਂ ਇਹਨੂੰ ਪਈ ਰਹਿਣ ਦਿਆਂਗੇ। ਉਸ ਤੋਂ ਬਾਅਦ 4-5 ਦਿਨਾਂ ਬਾਅਦ ਫਿਰ ਇੱਕ ਸੀਂ ਲਾ ਕੇ, ਫਿਰ ਸੁਹਾਗਾ ਮਾਰ ਕੇ ਤੇ 2-3 ਦਿਨਾਂ ਬਾਅਦ ਲੇਜ਼ਰ ਕਰਾਇਆ ਲਾਵਾਂਗੇ। ਵੈਸੇ ਆਪਾਂ ਸੰਨ 2001 ਤੋਂ ਲੈ ਕੇ ਸੁੱਕਾ ਕੱਦੂ ਹੀ ਕਰਦੇ ਆ ਰਹੇ ਹਾਂ ਤੇ ਇੱਧਰ ਮੈਂ ਵੈਸੇ ਕੱਦੂ ਹੀ ਕਰਾਂਗਾ। ਕੱਦੂ ਵਿੱਚ ਵੀ ਕੋਈ ਪਰੇਸ਼ਾਨੀ ਨਹੀਂ ਆਉਂਦੀ ਕਿਉਂਕਿ ਇਸ ਰਕਬੇ 'ਚ ਮੇਰੇ ਕੋਲ ਪਾਣੀ ਘੱਟ ਹੈ ਤੇ ਇੱਧਰ ਮੈਂ ਕੱਦੂ ਹੀ ਕਰਾਂਗਾ। ਤੇ ਬਾਸਮਤੀ ਦੀ ਬਿਜਾਈ ਵੀ ਆਪਾਂ ਲਗਾਤਾਰ 2004 ਤੋਂ ਲੈ ਕੇ ਲਗਾਤਾਰ ਕਰਦੇ ਆ ਰਹੇ ਹਾਂ ਬਾਸਮਤੀ ਦੀ ਬਿਜਾਈ। ਤੇ ਆਹ ਦੇਖੋ, ਆਹ ਜਿਹੜੀਆਂ ਢੇਰੀਆਂ ਪਈਆਂ, ਇਹ ਹੁਣ ਨਾਲ ਅਸੀਂ ਦੋ ਜਣੇ ਲੱਗੇ ਹੋਏ ਹਾਂ। ਇੱਕ ਜਣਾ ਟਰੈਕਟਰ ਚਲਾਉਂਦਾ, ਦੋ ਜਣੇ ਅਸੀਂ ਲੱਗੇ ਹੋਏ ਹਾਂ। ਮਿਹਨਤ ਤਾਂ ਕਰਨੀ ਪੈਂਦੀ ਹੈ। ਦੇਖੋ ਜੀ, ਡੀਜ਼ਲ ਵੀ ਵੱਧ ਸੜਦਾ। ਕਈ ਕਿਸਾਨ ਵੀਰ ਕਹਿੰਦੇ ਡੀਜ਼ਲ ਵੱਧ ਸੜਦਾ। ਹਾਂ, ਡੀਜ਼ਲ ਬਿਲਕੁਲ ਵੱਧ ਲੱਗਦਾ। ਜੇ ਇਹ ਆਪਾਂ ਅੱਗ ਲਾ ਕੇ ਵਾਹੁਣੀ ਹੁੰਦੀ ਤੇ ਦੋ ਕਲਟੀਵੇਟਰਾਂ ਨਾਲ ਜ਼ਮੀਨ ਬਣ ਜਾਏਗੀ, ਪਰ ਜਿੰਨਾ ਕੁ ਆਪਾਂ ਡੀਜ਼ਲ 2-2.5 ਹਜ਼ਾਰ ਦਾ ਬਾਲਦੇ ਹਾਂ, ਉਨੀ ਕੁ ਆਪਣੀ ਰੂੜੀ ਵੀ ਬਣ ਜਾਂਦੀ, ਆਪਣੀ ਖਾਦ ਵੀ ਬਣ ਜਾਂਦੀ, ਆਪਣਾ ਜੈਵਿਕ ਮਾਦਾ ਜਿਹੜਾ ਕਾਫੀ ਵੱਧ ਜਾਂਦਾ। ਕਿਉਂਕਿ ਮੇਰਾ ਜਿਹੜਾ ਜੈਵਿਕ ਮਾਦਾ ਆਇਆ ਪਿਛਲੇ ਸਾਲ ਦੀ ਰਿਪੋਰਟ ਦੇ ਵਿੱਚ, ਉਹ ਆਇਆ 1.1, ਯਾਨੀ ਕਿ ਬਹੁਤ ਵਧੀਆ ਆਇਆ। ਤੇ ਆਪਾਂ ਤਾਂ ਜ਼ਮੀਨ ਦੀ ਸਿਹਤ 'ਤੇ ਹੀ ਕੰਮ ਕਰ ਰਹੇ ਹਾਂ ਤੇ ਜ਼ਮੀਨ ਦੀ ਸਿਹਤ ਜਿੰਨੀ ਵਧੀਆ ਹੋਏਗੀ, ਉਨਾ ਹੀ ਆਪਣੀ ਫਸਲ ਚੰਗੀ ਹੋਏਗੀ। ਉਨੀਆਂ ਆਪਾਂ ਖਾਦਾਂ ਵੀ 20-25% ਘਟਾਈਆਂ। ਤੇ ਜੇ ਮੰਨ ਲਓ ਆਪਾਂ ਪਲਾਉ ਵੀ ਮਾਰ ਸਕਦੇ ਸੀ, ਥੋੜ੍ਹਾ ਜਿਹਾ ਸਮਾਂ ਇਸ ਵਾਰੀ ਘੱਟ ਸੀ, ਇੱਕ ਪਲਾਉ ਵੱਜਣ ਨਾਲ। ਆਹ ਦੇਖੋ, ਤੁਹਾਨੂੰ ਪਰਾਲੀ ਦੁਬਾਰਾ ਦਿਖਾ ਰਿਹਾ। ਆਹ ਪਰਾਲੀ ਜਿਹੜੀ ਝੋਨੇ ਦੀ ਹੈਪੀ ਸੀਡਰ ਤੋਂ ਬਾਅਦ ਗਲੀ ਨਹੀਂ ਪੂਰੀ ਤਰ੍ਹਾਂ, ਪਰ ਉਹ ਭੁੱਗੀ ਜਿਹੀ ਹੋ ਚੁੱਕੀ ਹੈ ਤੇ ਇਹ ਵਿੱਚੇ ਮਿਕਸ ਹੋ ਜਾਏਗੀ। ਤੇ ਪਲਾਉ ਨਾਲ ਵੀ ਬਹੁਤ ਵਧੀਆ ਮੈਨੇਜ ਹੋ ਜਾਂਦਾ, ਥੱਲੇ ਆ ਜਾਂਦਾ। ਪਰ ਇੱਧਰ ਮੇਰੇ ਕੋਲ, ਤੁਹਾਨੂੰ ਜਿਵੇਂ ਅੱਗੇ ਵੀ ਦੱਸਿਆ, ਮੇਰੇ ਕੋਲ ਪਾਣੀ ਘੱਟ ਹੈ ਤੇ ਪਲਾਉ ਵੱਜਣ ਨਾਲ ਫਿਰ ਪਾਣੀ ਦੀ ਪਰੇਸ਼ਾਨੀ ਆਉਂਦੀ ਹੈ। ਤੇ ਪਾਣੀ 'ਤੇ ਵੀ ਆਪਾਂ ਬਹੁਤ ਵਧੀਆ ਕੰਮ ਕਰ ਰਹੇ ਇਸ ਕਣਕ ਨੂੰ ਜਾਂ ਮੇਰੇ ਸਾਰੇ ਵੀ ਖੇਤ ਨੂੰ ਹੀ। 10 ਮਾਰਚ ਨੂੰ ਲਾਸਟ ਪਾਣੀ ਲੱਗਾ ਹੋਇਆ ਤੇ ਆਪਾਂ 1 ਜੁਲਾਈ ਨੂੰ ਬਾਸਮਤੀ ਬੀਜਣੀ ਸ਼ੁਰੂ ਕਰਨੀ ਹੈ ਤੇ 1 ਜੁਲਾਈ ਤੱਕ ਜਿਹੜੇ 3 ਮਹੀਨੇ ਆ, ਉਹ ਆਪਾਂ ਖੇਤ ਨੂੰ ਬਿਲਕੁਲ ਪਾਣੀ ਨਹੀਂ ਲਾਉਣਾ, ਸੁੱਕਾ ਵਾਹ ਕੇ ਇਹਨੂੰ ਰੱਖ ਦੇਣਾ। ਲੇਜ਼ਰ ਲਾਉਣ ਤੋਂ ਬਾਅਦ ਵੀ ਆਪਾਂ ਇਹਨੂੰ ਸੁੱਕਾ ਹੀ ਰਹਿਣ ਦਿਆਂਗੇ ਤੇ ਇਸੇ ਤਰ੍ਹਾਂ ਸੁੱਕਾ ਪਿਆ ਰਹੇਗਾ। ਤੇ ਇਹ ਆਪਣਾ ਇਹਦੇ ਨਾਲ ਮੇਰੇ ਜਿਹੜੀਆਂ ਉੱਲੀਆਂ ਜਾਂ ਹੋਰ ਜੀਵਾਣੂ ਜਿਹੜੇ ਆ ਖਤਰਨਾਕ ਫਸਲਾਂ ਵਾਸਤੇ, ਉਹ ਸਾਰੇ ਖਤਮ ਹੋ ਜਾਣਗੇ। ਤੇ ਮੇਰੇ ਕਦੀ ਵੀ ਬਾਸਮਤੀ ਦੇ ਵਿੱਚ ਝੰਡਾ ਰੋਗ ਨਹੀਂ ਆਇਆ, ਚਾਹੇ ਮੈਂ 1401 ਲਾਵਾਂ, ਚਾਹੇ 1718 ਲਾਵਾਂ, ਚਾਹੇ 1121 ਲਾਵਾਂ। ਤੇ ਆਪਾਂ ਸਿੱਧੀ ਬਿਜਾਈ ਵੀ ਕਰਾਂਗੇ ਕੁਛ ਏਰੀਏ 'ਚ, ਉਹ ਵੀ ਆਪਾਂ 1 ਜੂਨ ਨੂੰ ਹੀ ਸਟਾਰਟ ਕਰਾਂਗੇ। ਸਿੱਧੀ ਬਿਜਾਈ ਵੀ ਬਾਸਮਤੀ ਦੀ ਕਰਾਂਗੇ, ਉਹਦੀਆਂ ਵੀ ਤੁਹਾਨੂੰ ਵੀਡੀਓ, ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ, 1401 ਦੀ ਕਰਾਂਗੇ। ਤੇ ਇਹ ਖੇਤ ਜਦੋਂ ਪੂਰਾ ਤਿਆਰ ਹੋ ਜਾਏਗਾ, ਉਹ ਵੀ ਤੁਹਾਨੂੰ ਵੀਡੀਓ ਬਣਾ ਕੇ ਦਿਆਂਗੇ। ਤੇ ਪਲਾਵਾਂ ਦੀ ਆਪਾਂ ਗੱਲ ਕਰ ਰਹੇ ਸੀ, ਪਲਾਵਾਂ ਨਾਲ ਵੀ ਇਹਨੂੰ ਬੜਾ ਵਧੀਆ ਮੈਨੇਜ ਕੀਤਾ ਜਾ ਸਕਦਾ, ਪਰ ਉੱਥੇ ਥੋੜ੍ਹਾ ਜਿਹਾ ਵੀ ਪਾਣੀ ਕਈ ਵਾਰੀ ਦਿੱਕਤ ਆ ਜਾਂਦੀ। ਮੇਰੇ ਕੋਲ ਪਰਲੇ ਖੇਤਾਂ ਵਿੱਚ, ਦੂਜੇ ਪਾਸੇ ਜਿਹੜੇ ਖੇਤ ਨੇ, ਉੱਥੇ ਪਾਣੀ ਮੇਰੇ ਕੋਲ ਕਾਫੀ ਹੈ ਤੇ ਉੱਥੇ ਮੈਂ ਪਲਾਉ ਮਾਰ ਲੈਂਦਾ ਇੱਕ ਸਾਲ, ਇੱਕ ਸਾਲ ਮੈਂ ਚੋਂਜੂ ਮਾਰ ਲੈਂਦਾ, ਜਿਨ੍ਹਾਂ ਨੂੰ ਆਪਾਂ ਤੋਤੇ ਵੀ ਕਹਿ ਦਿੰਦੇ ਹਾਂ। ਤੇ ਉਹ ਵੀ ਖੇਤ ਦੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਬਾਕੀ ਇਹਨੂੰ ਮੈਨੇਜ ਕਰਨਾ ਕੋਈ ਐਡਾ ਔਖਾ ਨਹੀਂ ਗਾ। ਕਿਸਾਨ ਵੀਰਾਂ ਥੋੜ੍ਹੀ ਜਿਹੀ ਮਿਹਨਤ ਬਸ ਹੈ, ਜਿਵੇਂ ਅਸੀਂ ਦੋ ਜਣੇ ਹੁਣ ਅੱਗੇ ਮਿਹਨਤ ਕਰੀ ਜਾਂਦੇ ਹਾਂ ਤੇ ਇੱਕ ਜਣਾ ਟਰੈਕਟਰ 'ਤੇ ਆ, ਤੇ ਸਬਰ ਨਾਲ, ਸੰਤੋਖ ਨਾਲ ਕੰਮ ਚੱਲਦਾ। ਤੇ ਆਹ ਦੇਖੋ, ਤੰਗਲੀ ਆਪਣੀ ਵਹੀ ਏ ਵਿੱਚੇ ਤੇ ਹੁਣ ਆਪਾਂ ਜਾ ਕੇ ਅੱਗੇ ਖਿਲਾਰਾਂਗੇ। ਤੇ ਬਹੁਤ ਵਧੀਆ ਹੈ। ਜਦੋਂ ਇਹਦੀ ਆਪਾਂ ਪੂਰਾ ਜਦੋਂ ਤਵੀਆਂ ਤੀਰੀ ਲਾਵਾਂਗੇ, ਉਦੋਂ ਵੀ ਤੁਹਾਨੂੰ ਦਿਖਾਵਾਂਗੇ, ਜਦੋਂ ਲੇਜ਼ਰ ਲਾਵਾਂਗੇ, ਉਦੋਂ ਵੀ ਤੁਹਾਨੂੰ ਦਿਖਾਵਾਂਗੇ। ਤੁਹਾਡੇ ਨਾਲ ਸਾਰੀਆਂ ਵੀਡੀਓ ਸ਼ੇਅਰ ਕਰਾਂਗੇ ਵੀ ਕਿਸ ਤਰ੍ਹਾਂ ਖੇਤ ਬਣਿਆ ਤੇ ਕੱਦੂ ਕਰਨ ਦੀ ਵੀ ਇਸੇ ਖੇਤ ਦੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੇ ਕੋਈ ਔਖਾ ਨਹੀਂ ਗਾ, ਆਪਦੀ ਜ਼ਮੀਨ 'ਤੇ ਕੰਮ ਕਰੋ, ਪਾਣੀ 'ਤੇ ਕੰਮ ਕਰੋ, ਆਪਦੀ ਜ਼ਮੀਨ ਦੀ ਜਿੰਨੀ ਵਧੀਆ ਤੁਸੀਂ ਹੈਲਥ ਕਰ ਲਓਗੇ, ਉਨਾ ਹੀ ਧੰਨਵਾਦ। ਬਾਕੀ।